ਹਾਂਜੀ ਵੀਰੇ, ਲਾਸਟ ਦੇ ਵਿੱਚ ਮਤਲਬ ਹੋਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਪੂਰੀ ਦੁਨੀਆ ਦੇਖਦੀ ਆ, ਕੀ ਕਹਿਣਾ ਚਾਹੋਗੇ?
ਦੇਖੋ ਵੀਰ ਜੀ, ਅਸੀਂ ਤਾਂ ਪਰਮਾਤਮਾ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਪੰਜਾਬ ਨੂੰ ਆਫਤੀ ਕੁਦਰਤਾਂ ਤੋਂ ਬਚਾਓ। ਪਰਮਾਤਮਾ ਹੀ ਰੱਖ ਸਕਦਾ ਹੈਗਾ, ਨਹੀਂ ਬੰਦਾ ਤਾਂ ਕੀ ਕਰ ਸਕਦਾ ਹੈਗਾ। ਬਸ ਪਰਮਾਤਮਾ ਅੱਗੇ ਹੱਥ ਬੰਨ੍ਹ ਕੇ ਬੇਨਤੀ ਹੈ, ਪਰਮਾਤਮਾ ਪੰਜਾਬ ਤੇ ਮਿਹਰ ਭਰਿਆ ਹੱਥ ਰੱਖੀ, ਸਿਰ ਤੇ ਹੱਥ ਰੱਖਿਓ। ਇਸ ਕਰਕੇ ਕਿਸੇ ਦਾ ਵੀ ਕੋਈ ਨੁਕਸਾਨ ਨਾ ਹੋਵੇ।
ਹਾਂਜੀ ਹਾਂਜੀ ਹਾਂਜੀ
ਜੱਟ ਦੀ ਫਸਲ ਕੋਈ ਕਿਸੇ ਦਾ ਵੀ ਕੋਈ ਹੈ, ਚਾਹੇ ਘਰ ਇਹਦਾ ਕੋਈ ਵੀ ਹੈ, ਨੁਕਸਾਨ ਤਾਂ ਨੁਕਸਾਨ ਹੀ ਹੈ। ਜਿਹੜਾ ਪੁੱਤਾਂ ਵਾਂਗੂ ਫਸਲ ਪਾਲੀ ਹੁੰਦੀ ਹੈ, ਘਰ ਵੀ ਪਾਏ ਹੁੰਦੇ ਆ, ਇਸ ਕਰਕੇ ਬਹੁਤ ਦੁੱਖ ਹੁੰਦਾ ਹੈਗਾ, ਕਿਉਂਕਿ ਜਿਹਤੇ ਬੀਤਦੀ ਹੁੰਦੀ ਹੈ ਉਹੀ ਦੁੱਖ ਦੱਸ ਸਕਦਾ ਹੈਗਾ।
ਹਾਂਜੀ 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 ਹਾਂਜੀ, ਜਾਣਦਾ ਗਾ ਜੀ। ਹਾਂਜੀ ਹਾਂਜੀ
ਇਸ ਕਰਕੇ ਪਰਮਾਤਮਾ ਅੱਗੇ ਹੀ ਬੇਨਤੀ ਕਰਦੇ ਹਾਂ, ਪਰਮਾਤਮਾ ਸਭ ਤੇ ਚੜ੍ਹਦੀ ਕਲਾ ਦਾ ਮਿਹਰ ਭਰਿਆ ਸਿਰ ਤੇ ਹੱਥ ਰੱਖੀ ਸਾਰੇ ਹੀ ਪੰਜਾਬ ਤੇ।
ਹਾਂਜੀ।
ਹਾਂਜੀ
ਦੋਸਤੋ, ਜਿਵੇਂ ਤੁਹਾਨੂੰ ਪਿੰਡ ਚੂੰਘਾਂ ਦੇ ਹਰਪਾਲ ਸਿੰਘ ਨਾਲ, ਜਸਪਾਲ ਸਿੰਘ ਦੇ ਨਾਲ ਅਸੀਂ ਤੁਹਾਨੂੰ ਮਿਲਾਇਆ। ਵੀਰ ਨੇ ਖੇਤੀ ਕੀਤੀ ਸੀ ਫੁੱਲਾਂ ਦੀ, ਵੱਖਰਾ ਕੰਮ ਕੀਤਾ ਤਾਂ ਕਿ ਜਿਹੜਾ ਵੱਖਰਾ, ਜਿਵੇਂ ਕਹਿੰਦੇ ਆ ਵੀ ਵੱਖਰਾ ਕੰਮ ਹੋਣਾ ਚਾਹੀਦਾ ਤੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੁਨੇਹਾ ਮਿਲੇ ਤੇ ਚਾਰ ਪੈਸੇ ਦਾ ਵੀ ਨਿੱਤ ਦਾ, ਜਿਵੇਂ ਆਪਾਂ ਕਹਿੰਦੇ ਆ ਕਿਸਾਨ ਦੀ ਜਿਹੜੀ ਫਸਲ ਆ 6 ਮਹੀਨਿਆਂ ਬਾਅਦ ਆਉਂਦੀ ਆ, ਪਰ ਜੇ ਇੱਦਾਂ ਦੇ ਵੱਖਰੇ ਕੰਮ ਕਰਦੇ ਆ ਤਾਂ ਨਿੱਤ ਕਮਾਈ ਦਾ ਵੀ ਸਾਧਨ ਬਣ ਜਾਂਦਾ। ਜਿਵੇਂ ਹਰਪਾਲ ਜੀ, ਸਹੀ ਗੱਲ ਆ ਨਾ ਜੀ?
ਹਾਂਜੀ ਹਾਂ, ਬਹੁਤ ਸਹੀ ਗੱਲ ਹੈ।
ਜੇ ਮਤਲਬ ਵੀ ਕਮਾਈ ਇਹਦੇ ਨਾਲ ਡੇਲੀ ਦੀ ਕਮਾਈ ਵੀ ਹੋਣ ਲੱਗ ਜਾਂਦੀ ਹੈ ਜੀ।
ਦੇਖੋ ਜੀ, ਤੁਹਾਨੂੰ ਪਤਾ ਘਰੇਲੂ ਖਰਚੇ 500-700 ਹਜ਼ਾਰ ਰੁਪਇਆ ਹਰੇਕ ਦਾ ਖਰਚਾ ਹੈ ਨਾ।
ਹੂੰ
ਹੁਣ ਜਿਹੜੀਆਂ ਦੂਜੀਆਂ ਫਸਲਾਂ 6 ਮਹੀਨਿਆਂ ਬਾਅਦ ਆਉਂਦੀਆਂ, ਆਪਾਂ ਨੂੰ ਪਤਾ ਹੁੰਦਾ।
ਹਾਂ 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 ਹਾਂ।
ਇਹ ਫਸਲ ਲਾਈ ਹੁੰਦੀ, ਆਪਾਂ ਨੂੰ ਕਿਸੇ ਆੜ੍ਹਤੀਏ ਕੋਲੇ ਜਾਣ ਦੀ ਲੋੜ ਨਹੀਂ ਪੈਂਦੀ, ਆਪਦਾ ਜਿੰਨਾ ਰੋਜ਼ ਮਚਾ ਦਾ ਖਰਚਾ ਹੈਗਾ ਉਹ ਚੱਲੀ ਜਾਂਦਾ।
ਹਾਂਜੀ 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 ਹਾਂਜੀ
ਪਰ ਜਦੋਂ ਇਹ ਚੀਜ਼ ਹੋ ਜਾਏ ਫਿਰ ਮਨ ਬਹੁਤ ਦੁਖੀ ਹੁੰਦਾ। ਚਲੋ ਕੋਈ ਨਾ, ਹੁਣ ਕੰਮ ਤਾਂ ਛੱਡ ਨਹੀਂ ਸਕਦੇ, ਜੋ ਅੱਗੇ ਦੇਖਦੇ ਹਾਂ ਜਿਵੇਂ ਹੁਣ ਕਰਾਂਗੇ।
ਹਾਂਜੀ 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 ਹਾਂਜੀ। ਦੋਸਤੋ, ਜਿਵੇਂ ਹਰਪਾਲ ਜੀ ਨੇ ਵਾਕਈ ਕਿਹਾ ਕਿ ਜਿਹੜਾ ਕਿਸਾਨ ਦਾ ਹੁੰਦਾ, ਆਪਾਂ ਕਹਿੰਦੇ ਹਾਂ ਕਿ 6 ਮਹੀਨਿਆਂ ਦੇ ਬਾਅਦ ਉਹਦੀ ਜਿਹੜੀ ਫਸਲ ਆਉਂਦੀ ਹੈਗੀ, ਪਰ ਜੇ ਕੋਈ ਬੰਦਾ ਇਸ ਤਰ੍ਹਾਂ ਦਾ ਵੱਖਰੀ ਕਮਾਈ ਕਰਦਾ ਜਾਂ ਵੱਖਰਾ ਆਪਦਾ ਕੰਮ ਕਰਦਾ, ਜਿਵੇਂ ਵੀਰ ਨੇ ਫੁੱਲਾਂ ਦਾ ਕੰਮ ਸ਼ੁਰੂ ਕੀਤਾ ਸੀਗਾ, ਤਾਂ ਅੱਜ ਮੀਂਹ ਪੈ ਗਿਆ, ਚਲੋ ਉਹਦਾ ਕੁਦਰਤੀ ਆਫਤ ਹੈ ਨਾ, ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਤੇ ਪਰ ਫਿਰ ਵੀ ਆਪਾਂ ਪਰਮਾਤਮਾ ਅੱਗੇ ਦੁਆ ਕਰਦੇ ਹਾਂ ਕਿ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਹਮੇਸ਼ਾ ਵੀ ਦੁਆ ਕਰਦੇ ਹਾਂ ਆਪਾਂ ਕਿ ਪੰਜਾਬ ਇਹਨਾਂ ਤੋਂ ਜਿਹੜੇ ਆਫਤਾਂ ਨੇ ਇਹਨਾਂ ਤੋਂ ਬਚਾ ਕੇ ਰੱਖੇ। ਜਿਵੇਂ ਵੀਰ ਨੇ ਵੱਖਰਾ ਕੰਮ ਸ਼ੁਰੂ ਕੀਤਾ ਸੀ, ਜੇਕਰ ਕੋਈ ਵੀ ਵੀਰ ਇਸ ਤਰ੍ਹਾਂ ਦੇ ਵੱਖਰੇ ਕੰਮ ਸ਼ੁਰੂ ਕਰਦੇ ਨੇ ਤਾਂ 6 ਮਹੀਨੇ ਦੇ ਖਰਚੇ ਦੇਖਣ ਦੀ ਲੋੜ ਨਹੀਂ ਪੈਂਦੀ। ਜਿਵੇਂ ਇਹਦੇ ਵਿੱਚ ਵੀ ਡੇਲੀ ਕਮਾਈ ਕਰਕੇ ਹੋਰ ਵੀ ਬਹੁਤ ਸਾਰੇ ਸਾਡੇ ਮੇਰੇ ਦੋਸਤ ਨੇ ਜਿਹੜੇ ਕਿ ਆਪਣੀ ਸਬਜ਼ੀ ਦਾ ਕੰਮ ਕਰਦੇ ਨੇ, ਰੋਡਾਂ 'ਤੇ ਮੈਂ ਵੇਚਦੇ ਦੇਖੇ ਨੇ, ਫਲ ਫਰੂਟ ਦਾ ਕੰਮ ਕਰਦੇ ਨੇ। ਬੜਾ ਮਨ ਖੁਸ਼ ਹੁੰਦਾ ਜਦੋਂ ਪੰਜਾਬ ਦੇ ਨੌਜਵਾਨ, ਪੰਜਾਬ ਦੀ ਨਵੀਂ ਪੀੜ੍ਹੀ ਵੱਖਰਾ ਕੰਮ ਕਰਨ ਦੀ ਕੋਸ਼ਿਸ਼ ਕਰਦੀ ਆ। ਤੇ ਜਿਵੇਂ ਵੀਰ ਨੇ ਵੀ, ਇਹਨਾਂ ਨੇ ਵੀ ਫੁੱਲਾਂ ਦਾ ਕੰਮ ਸ਼ੁਰੂ ਕਰਕੇ ਵੱਖਰਾ ਕੰਮ ਕਰਨ ਦੀ ਸ਼ੁਰੂ ਦੀ ਕੋਸ਼ਿਸ਼ ਕੀਤੀ ਆ। ਪਿਛਲੇ ਸਾਲ ਵੀ ਲਾਇਆ ਸੀ ਇਹਨਾਂ ਨੇ। ਪਿਛਲੇ ਸਾਲ ਕਿੱਦਾਂ ਰਹੀ? ਪਿਛਲੇ 2 ਸਾਲ ਕਿੰਨੇ ਟਾਈਮ ਹੋ ਗਿਆ ਜੀ?
ਨਹੀਂ ਜੀ, ਮੈਨੂੰ ਹੋ ਗਏ ਘੱਟੋ ਘੱਟ 10-12 ਸਾਲ ਹੋ ਗਏ।
ਠੀਕ ਹੈ
ਪਹਿਲਾਂ ਮੈਂ ਥੋੜ੍ਹੇ ਰਕਬੇ 'ਚ ਲਾਉਂਦਾ ਹੁੰਦਾ ਸੀਗਾ, ਹੁਣ ਮੇਰਾ ਬਹੁਤ ਦੂਰ ਤੱਕ ਸਰਕਲ ਬਣ ਗਿਆ, ਜਿਵੇਂ ਪਟਿਆਲਾ ਮੰਨ ਲਓ, ਅੰਮ੍ਰਿਤਸਰ, ਸੰਗਰੂਰ, ਬਰਨਾਲਾ, ਭਦੌੜ, ਆਪਣੇ 40-50 ਕਿਲੋਮੀਟਰ ਤੱਕ ਤਾਂ ਆਮ ਹੀ ਆਪਣਾ ਸਰਕਲ ਬਣ ਗਿਆ।
ਠੀਕ ਹੈ। ਹਾਂਜੀ, ਠੀਕ ਹੈ ਠੀਕ ਹੈ
ਉਸ ਕਰਕੇ ਇਸ ਵਾਰ ਮੈਂ ਰਕਬਾ ਵਧਾਇਆ ਸੀਗਾ, ਕਿਉਂਕਿ ਚਲੋ ਇਹ ਤਾਂ ਹੁਣ ਪਰਮਾਤਮਾ ਦਾ ਭਾਣਾ ਮੰਨਦੇ ਹਾਂ।
ਠੀਕ ਹੈ। ਹਾਂਜੀ।